ਬਠਿੰਡਾ ਪੁਲਿਸ ਨੇ ਪੁਲਿਸ ਪਾਰਟੀ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਜ਼ਖਮੀ ਕਰਨ ਵਾਲੇ ਇੱਕ ਫੌਜੀ ਸਮੇਤ ਚਾਰ ਹੋਰ ਕੀਤੇ ਗ੍ਰਿਫਤਾਰ। ਡੀਐਸਪੀ ਦਿਹਾਤੀ ਹਰਜੀਤ ਸਿੰਘ ਵੱਲੋਂ ਦਿੱਤੀ ਗਈ ਜਾਣਕਾਰੀ। ਪਿਛਲੇ ਦਿਨ ਵੀ ਸੱਤ ਵਿਅਕਤੀ ਇਹਨਾਂ ਵੱਲੋਂ ਕੀਤੇ ਜਾ ਚੁੱਕੇ ਹਨ ਗ੍ਰਿਫਤਾਰ। ਮਾਮਲਾ ਬਠਿੰਡਾ ਜ਼ਿਲ੍ਹਾ ਦੇ ਪਿੰਡ ਰਾਇਕੇ ਕਲਾਂ ਦਾ, ਜਿੱਥੇ ਥਾਣਾ ਆਨੰਦਗੜ੍ਹ ਦੀ ਅ, ਪੁਲਿਸ ਪਾਰਟੀ ਇੱਕ ਮੇਲੇ ਦੇ ਵਿੱਚ ਡਿਊਟੀ ਕਰ ਰਹੀ ਸੀ, ਤਾਂ ਕੁਝ ਲੋਕਾਂ ਵੱਲੋਂ ਉੱਥੇ ਜਦੋਂ ਹੰਗਾਮਾ ਕੀਤਾ ਤਾਂ ਪੁਲਿਸ ਪਾਰਟੀ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਤਾਂ ਉਹਨਾਂ ਵੱਲੋਂ ਉਲਟਾ ਪੁਲਟ ਆਪਣਾ ਪੁਲਿਸ ਪਾਰਟੀ ਤੇ ਹੀ ਹਮਲਾ ਕਰ ਦਿੱਤਾ ਗਿਆ, ਜਿਸ ਦੇ ਵਿੱਚ ਐਸਐਚਓ ਸਮੇਤ ਇੱਕ ਹੋਰ ਥਾਣੇਦਾਰ ਤੇ ਇੱਕ ਹੋਰ ਮੁਲਾਜ਼ਮ ਜਿਹੜੇ ਨੇ ਉਹ ਜ਼ਖਮੀ ਹੋਏ ਸਨ, ਜਿਸ ਨੂੰ ਲੈ ਕੇ ਪੁਲਿਸ ਵੱਲੋਂ ਇਰਾਦਾ ਕਤਲ ਦੇ ਮਾਮਲੇ ਦਰਜ ਕੀਤੇ ਗਏ ਅਤੇ ਇਸ ਦੇ ਵਿੱਚ ਪੈਂਤੀ ਬੰਦੇ ਇਸ ਦੇ ਵਿੱਚ ਨਾਮਜ਼ਦ ਕੀਤੇ ਗਏ ਸੀ, ਜਿਸ ਦੇ ਵਿੱਚ ਇਸ ਤੋਂ ਪਹਿਲਾਂ ਸੱਤ ਬੰਦੇ ਨੇ ਜਿਹੜੇ ਉਹ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਜਾ ਚੁੱਕੇ ਹਨ ਤੇ ਅੱਜ ਫਿਰ ਅ, ਇੱਕ ਫੌਜੀ ਸਮੇਤ ਚਾਰ ਬੰਦੇ ਹੋਰ ਨੇ ਜਿਹੜੇ ਉਹ ਗ੍ਰਿਫਤਾਰ ਕੀਤੇ ਗਏ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਡੀਐਸਪੀ ਦਿਹਾਤੀ ਹਰਜੀਤ ਸਿੰਘ ਇਸ ਮਾਮਲੇ ਨੂੰ ਲੈ ਕੇ।
ਹਾਂਜੀ।
ਹਾਂਜੀ ਸਰ, ਰਾਇਕੇ ਕਲਾਂ ਵਾਲੇ ਮਾਮਲੇ ਵਿੱਚ ਕਿੰਨੇ ਹੁਣ ਤੱਕ ਜਿਹੜੇ ਆਰੋਪੀ ਆ ਉਹ ਗ੍ਰਿਫਤਾਰ ਕਰ ਲਏ ਆ, ਕਿੰਨੇ ਬਾਕੀ ਆ, ਕੀ ਅਪਡੇਟ ਹੈ?
ਅ, ਇਸ ਤਰ੍ਹਾਂ ਜੀ, ਇਹ ਜਿਹੜਾ ਸਤਾਰਾਂ ਅਠਾਰਾਂ ਦੀ ਅ, ਸਤੰਬਰ ਦੋ ਹਜ਼ਾਰ ਪੱਚੀ ਦੀ ਰਾਤ ਨੂੰ ਜਿਹੜਾ ਹੈਗਾ ਪੁਲਿਸ ਪਾਰਟੀ ਤੇ ਲਾਅ ਐਂਡ ਆਰਡਰ the duty ਵੇਲੇ ਜਿਹੜਾ ਇਹਨਾਂ ਨੇ ਕੋਈ ਸ਼ਰਾਰਤੀ ਤੱਤਾਂ ਨੇ ਜਿਹੜਾ ਹਮਲਾ ਕਰਕੇ ਪੁਲਿਸ ਪਾਰਟੀ ਨੂੰ ਤੇ ਸਾਡੇ ਐਸਐਚਓ ਰਵਿੰਦਰ ਸਿੰਘ, ਐਸਐਚਓ ਆਨੰਦਗੜ੍ਹ ਨੂੰ ਜ਼ਖਮੀ ਕੀਤਾ ਸੀਗਾ ਸੱਟਾਂ ਮਾਰ ਕੇ, ਤੇ ਉਹ ਉਹਦੇ ਸੰਬੰਧ ਵਿੱਚ ਅਸੀਂ ਪੈਂਤੀ ਛੱਤੀ ਬੰਦਿਆਂ ਦੇ ਖਿਲਾਫ ਮੁਕੱਦਮਾ ਦਰਜ ਹੋਇਆ ਸੀ, ਜਿਹਦੇ ਵਿੱਚੋਂ ਸੱਤ ਬਾਈ ਨੇਮ ਸੀਗੇ ਤੇ ਬਾਕੀ ਜਿਹੜੇ ਹੈਗੇ ਅਣਪਛਾਤੇ ਸੀ। ਉਹਦੇ ਵਿੱਚੋਂ ਅਹ, ਸੱਤ ਜਿਹੜੇ ਹੈਗੇ ਬੰਦੇ ਉਹ ਪਹਿਲਾਂ ਹੀ ਅਠਾਰਾਂ ਤੇ ਜਿਹੜਾ ਉੱਨੀ ਨੂੰ ਗ੍ਰਿਫਤਾਰ ਕੀਤੇ ਜਾ ਚੁੱਕੇ ਨੇ, ਤੇ ਜਿਹੜੇ ਸਾਡੇ ਕੋਲੇ ਹੁਣ ਉਹ ਚੌਵੀ ਨੌਂ ਦੋ ਹਜ਼ਾਰ ਪੱਚੀ ਤੱਕ ਪੁਲਿਸ ਰਿਮਾਂਡ ਤੇ ਹੈਗੇ ਆ। ਤੇ ਉਸ ਤੋਂ ਬਾਅਦ ਅੱਜ ਮਿਤੀ ਵੀਹ ਨੌਂ ਦੋ ਹਜ਼ਾਰ ਪੱਚੀ ਨੂੰ ਅਸੀਂ ਚਾਰ ਦੋਸ਼ੀ ਹੋਰ ਨਾਮਜ਼ਦ ਕੀਤੇ ਗਏ, ਜਿਹੜੇ ਉਹਨਾਂ ਨੂੰ ਜਿਹੜਾ ਹੈਗਾ ਅਸੀਂ ਅੱਜ ਗ੍ਰਿਫਤਾਰ ਕਰ ਲਿਆ ਹੈ। ਜਿਹਦਾ ਨਾਮ ਹੈਗਾ ਜੀ ਪ੍ਰਿੰਸ ਪੁੱਤਰ ਬਲਕਰਨ ਸਿੰਘ, ਦੂਸਰਾ ਹੈਗਾ ਜੀ ਗੁਰਜੀਤ ਗੋਗੜੀ ਪੁੱਤਰ ਹਰਚੰਦ ਸਿੰਘ, ਤੇ ਹਰਦੀਪ ਸਿੰਘ ਪੁੱਤਰ ਬੂਟਾ ਸਿੰਘ, ਤੇ ਜਸਵੀਰ ਸਿੰਘ ਫੌਜੀ ਪੁੱਤਰ ਜਸਵਰਨ ਸਿੰਘ। ਇਹ ਜਿਹੜਾ ਅਸੀਂ ਚਾਰ ਵਾਸੀਆਂ ਰਾਇਕੇ ਕਲਾਂ ਨੇ ਸਾਰੇ ਇਹ, ਇਹਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਤੇ ਸਾਡੇ ਕੋਲ ਹੁਣ ਇਹ ਪੁਲਿਸ ਰਿਮਾਂਡ ਤੇ ਨੇ ਹੈਗੇ।
ਤੇ ਕਿੰਨੇ ਕੁ ਵਿਅਕਤੀ ਜਿਹੜੇ ਹੋਰ ਆ ਹੈਗੇ ਇਹਦੇ ਵਿੱਚ ਗ੍ਰਿਫਤਾਰੀ ਬਾਕੀ ਹੈ?
ਇਹਦੇ ਵਿੱਚ ਹੁਣ ਤਕਰੀਬਨ ਇਹ ਹੈ ਜੀ ਵੀ ਕੋਈ ਐਜ਼ ਪਰ ਸਟੇਟਮੈਂਟ ਜਿਹੜੀ ਹੈਗੀ ਆ, ਅਠਾਰਾਂ ਤੋਂ ਵੀਹ ਬੰਦੇ ਹਜੇ ਗ੍ਰਿਫਤਾਰ ਕਰਨੇ ਬਾਕੀ ਨੇ। ਅਸੀਂ ਉਹਨਾਂ ਨੂੰ ਵੀ ਜਲਦੀ ਜਿਹੜੇ ਹੈਗੇ ਆ ਉਹਨਾਂ ਦੀ ਸ਼ਨਾਖਤ ਕਰਕੇ, ਉਹਨਾਂ ਦੀ ਪਹਿਚਾਣ ਕਰਕੇ ਜਲਦੀ ਤੋਂ ਜਲਦੀ ਉਹਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਾਂਗੇ।
ਘਟਨਾ ਕੀ ਸੀ ਸਰ? ਵਿੱਚ ਹੁਣ ਲੜਕੀ ਦੀ ਵੀ ਗੱਲ ਇੱਕ ਸਾਹਮਣੇ ਸੁਣਨ ਵਿੱਚ ਆ ਰਹੀ ਹੈ ਕਿ ਕੋਈ ਲੜਕੀ ਦਾ ਵੀ ਮਾਮਲਾ ਸੀ।
ਨਹੀਂ, ਹਜੇ ਤੱਕ ਇਸ ਤਰ੍ਹਾਂ ਦੀ ਕੋਈ ਗੱਲ ਸਾਡੇ ਸਾਹਮਣੇ ਨਹੀਂ ਆਈ। ਆਪਸ ਵਿੱਚ ਕੋਈ ਦੋ ਗਰੁੱਪ ਦੇ ਮੁੰਡੇ ਸੀਗੇ ਜਿਹੜੇ ਸ਼ਰਾਰਤੀ ਜਿਹੜੇ ਸੀਗੇ, ਜਿਨ੍ਹਾਂ ਦਾ ਕੋਈ ਨਸ਼ਾ ਵਗੈਰਾ ਕੀਤਾ ਸੀਗਾ, ਉਹਨਾਂ ਦੀ ਆਪਦੀ ਲੜਾਈ ਸੀ। ਪੁਲਿਸ ਜਿਹੜਾ ਹੈਗਾ ਉਸ ਲੜਾਈ ਨੂੰ ਰੋਕ ਰਹੀ ਸੀ ਵੀ ਇਹ ਝਗੜਾ ਨਾ ਹੋਵੇ ਤੇ ਉਹਨਾਂ ਦੇ ਵਿਚਾਲੇ ਪੁਲਿਸ ਜਿਹੜੀ ਹੋਈ ਸੀ ਵੀ ਤਾਂ ਕਰਕੇ ਲਾਅ ਐਂਡ ਆਰਡਰ ਠੀਕ ਰਵੇ, ਸ਼ਾਂਤੀ ਰਵੇ, ਪੀਸ ਰਵੇ। ਬਟ ਇਹ ਸ਼ਰਾਰਤੀ ਤੱਤਾਂ ਨੇ ਜਿਹੜਾ ਹੈਗਾ ਰੋਕਣ ਤੇ ਪੁਲਿਸ ਤੇ ਵੀ ਜਿਹੜਾ ਹਮਲਾ ਕੀਤਾ ਰਾਤ ਨੂੰ ਡਲਿਆਂ ਨਾਲ ਤੇ ਮਾਰੂ ਹਥਿਆਰਾਂ ਨਾਲ, ਜਿਸ ਕਰਕੇ ਸਾਨੂੰ ਇਹ ਮੁਕੱਦਮਾ ਨੰਬਰ ਇਕਾਨਵੇਂ ਅ, ਮਿਤੀ ਅਠਾਰਾਂ ਨੌਂ ਦੋ ਹਜ਼ਾਰ ਪੱਚੀ, ਜਿਹਦੇ ਚ ਧਾਰਾ ਤਿੰਨ ਸੌ ਸੱਤ, ਤਿੰਨ ਸੌ ਤਰਵੰਜਾ, ਇੱਕ ਸੌ ਛਿਆਸੀ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਤੇ ਤਿੰਨ ਸੌ ਬੱਤੀ ਜਿਹੜੀਆਂ ਆਈਪੀਸੀ ਦੀਆਂ ਪੁਰਾਣੀਆਂ ਧਾਰਾਵਾਂ ਸੀਗੀਆਂ ਸਾਡਾ, ਉਹਦੇ ਤਹਿਤ ਜਿਹੜਾ ਸੀ ਨਵਾਂ ਬੀਐਨਐਸ ਦੇ ਵਿੱਚ ਮੁਕੱਦਮਾ ਦਰਜ ਥਾਣੇ ਨਾਨਗੜ੍ਹ ਕੀਤਾ ਹੈ।
ਅਹ ਦੂਜੇ ਨੂੰ ਫੜਨ ਵਾਸਤੇ ਅਹ ਕਾਰਵਾਈ ਚੱਲ ਰਹੀ ਹੈ?
ਹਾਂਜੀ, ਬਿਲਕੁਲ। ਆ ਦੇਖੋ, ਬਾਕੀ ਵੀ ਅਸੀਂ ਫੜ ਰਹੇ ਆ ਆ ਪਹਿਲਾਂ ਵੀ ਅਸੀਂ ਫੜੇ ਨੇ ਬੰਦੇ ਜਿਹੜਾ ਹੈਗਾ, ਇਹਨਾਂ ਨੂੰ ਵੀ ਜਲਦੀ ਅਸੀਂ ਗ੍ਰਿਫਤਾਰ ਕਰ ਲਾਂਗੇ।